10 ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। 20 ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਨੂੰ। ਫਾਰਮ ਵੀ ਭਰੇ, ਹੈਂਡੀਕੈਪ ਕਿਤੇ ਵੀ ਨਿਕਲਦੇ ਫਾਰਮ ਵੀ ਭਰੇ, ਸਰਕਾਰ ਨੇ ਪਰ ਨਹੀਂ ਸੁਣੀ। ਸੋ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ। ਅਤੇ ਮੈਂ ਕਿਹਾ ਜੀ ਭਾਅ ਜੀ ਮੈਨੂੰ ਕੰਮ ਚਾਹੀਦਾ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕੰਡਕਟਰੀ ਕਰ ਸਕਦਾ? ਮੈਂ ਹਾਂਜੀ ਮੈਂ ਕਰ ਸਕਦਾ। ਔਰ ਮੈਂ ਮਿਹਨਤ ਕਰਿਆ ਕਰਨਾ, ਮਿਹਨਤ ਦੀ ਖਾਇਆ ਕਰਨਾ ਅਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰਿਆ ਕਰਨਾ।
ਅਮਨ ਜੀ, ਇਹ ਜਿਹੜੇ ਤੁਹਾਡੇ ਹਾਲਾਤ ਹੈ, ਕਿਸ ਤਰ੍ਹਾਂ ਬਣੇ ਹੈ?
ਸਰ, ਇਹ ਮੇਰਾ ਬਚਪਨ 'ਚ ਹੀ ਐਕਸੀਡੈਂਟ ਹੋਇਆ ਸੀ ਜੀ। ਇਹ 10 ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। 20 ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਨੂੰ। ਅਤੇ ਮੈਂ 6-7 ਮਹੀਨੇ ਮੰਜੇ 'ਤੇ ਵੀ ਰਿਹਾ, ਹਾਲਾਤ ਚੰਗੇ ਨਹੀਂ ਸੀ ਅਤੇ ਪਲੱਸ 2 ਵੀ ਕੀਤੀ ਹੈ ਅਤੇ ਕੰਮ ਕੋਈ ਨਹੀਂ ਮਿਲਿਆ। ਬਥੇਰੇ ਵੀ ਫਾਰਮ ਵੀ ਭਰੇ, ਹੈਂਡੀਕੈਪ ਕਿਤੇ ਵੀ ਨਿਕਲਦੇ ਫਾਰਮ ਵੀ ਭਰੇ, ਸਰਕਾਰ ਨੇ ਪਰ ਨਹੀਂ ਸੁਣੀ। ਸੋ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ। ਅਤੇ ਚਲੋ ਫਿਰ ਮੈਂ ਸੋਚਿਆ ਕਿ ਹੋਰ ਕਿਤੇ ਕੰਮ ਕਰਦਾ। ਮੈਂ ਕਿਤੇ ਹੋਰ ਵੀ ਗਿਆ, ਕਿਤੇ ਕਿਸੇ ਨੇ ਕੰਮ ਨਹੀਂ ਦਿੱਤਾ। ਅਤੇ ਸਾਡੇ ਅਰਪਣ ਬੱਸ ਜੀ ਹੈ, ਅਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਅਤੇ ਮੈਂ ਕਿਹਾ ਜੀ ਭਾਅ ਜੀ ਮੈਨੂੰ ਕੰਮ ਚਾਹੀਦਾ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕੰਡਕਟਰੀ ਕਰ ਸਕਦਾ? ਮੈਂ ਹਾਂਜੀ ਮੈਂ ਕਰ ਸਕਦਾ। ਅਤੇ ਮੈਂ ਕੰਡਕਟਰੀ ਕਰਦਾ ਪਿਆ ਅਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ ਔਰ ਮੈਂ ਮਿਹਨਤ ਕਰਿਆ ਕਰਨਾ, ਮਿਹਨਤ ਦੀ ਖਾਇਆ ਕਰਨਾ ਅਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰਿਆ ਕਰਨਾ।
ਗੁਜ਼ਾਰਾ ਹੋ ਜਾਂਦਾ ਜਿਸ ਤਰ੍ਹਾਂ ਤੁਸੀਂ
ਸਰ, ਗੁਜ਼ਾਰਾ ਤਾਂ ਨਹੀਂ ਹੁੰਦਾ, ਪਰ ਚਲੋ ਦਾਲ ਫੁਲਕਾ ਤਾਂ ਚੱਲਿਆ ਰਹਿੰਦਾ ਜੀ।
ਮੈਂ ਦੇਖਿਆ ਕਿ ਕਈ ਨੌਜਵਾਨ ਪੜ੍ਹੇ ਲਿਖੇ ਹੁੰਦੇ ਨੇ, ਲੇਕਿਨ ਕੰਮ ਨਹੀਂ ਕਰਦੇ, ਬੁਰੀ ਸੰਗਤ 'ਚ ਪੈ ਜਾਂਦੇ।
ਸਰ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਵੀਰ ਵੱਧ ਕਮਾਉਣ, ਪੜ੍ਹੇ ਲਿਖੇ ਹੈ, ਕਮਾਉਣ, ਆਪਣੇ ਮਾਤਾ ਪਿਤਾ ਨੂੰ ਵੀ ਦੇਣ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਅਤੇ ਘਰ ਕਿਸੇ ਦੇ ਅੱਗੇ ਅਧੀਨ ਨਾ ਹੋਣ ਅਤੇ ਨਾ ਕਿਸੇ ਕੋਲ ਮੰਗੇ। ਬਸ ਇਹੀ ਕਹਿਣਾ ਚਾਹੁੰਦਾ ਕਿ ਹਾਂ ਕਿ ਕਮਾਉਣ, ਵੱਧ ਤੋਂ ਵੱਧ ਕਮਾਉਣ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ ਜੀ, ਜਿਸ ਤਰ੍ਹਾਂ ਅਮਨ ਹੋਰੀ ਦੇਖਿਆ ਕਿ ਹੈਂਡੀਕੈਪਡ ਹੈਗੇ ਨੇ, ਲੱਤ ਕੱਟੀ ਗਈ ਦੀ ਇਹਨਾਂ ਦੀ, ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ, ਮੁੰਡਾ ਮਿਹਨਤ ਨਾਲ ਕਮਾਏ ਕਰਦਾ ਜੀ, ਆਪਣੀ ਮਿਹਨਤ ਕਰੇ ਕਰਦਾ ਜੀ, ਆਪਣਾ ਪਰਿਵਾਰ ਪਾਲੇ ਕਰਦਾ ਜੀ। ਸਾਨੂੰ ਬੜਾ ਚੰਗਾ ਜੀ, ਸਾਡੇ ਨਾਲ ਵਧੀਆ ਰਹਿੰਦਾ ਮੁੰਡਾ, ਮਿਹਨਤ ਨਾਲ ਕਮਾਇਆ ਕਰਦਾ ਜੀ।
ਜਿਸ ਤਰ੍ਹਾਂ ਦੇਖਿਆ ਕਾਫੀ ਔਖਾ ਕੰਮ ਹੁੰਦਾ ਨਾ ਕੰਡਕਟਰੀ ਦਾ, ਇੱਕ ਲੱਤ ਨਹੀਂ ਹੈ।
ਹਾਂਜੀ, ਔਖਾ ਤਾਂ ਹੈ, ਔਖਾ ਤਾਂ ਹੈ ਜੀ ਕੰਮ ਔਖਾ, ਫਿਰ ਵੀ ਕਰੀ ਜਾਂਦਾ ਜੀ, ਬਹੁਤ ਸਪੋਰਟ ਹੈਗਾ ਵਧੀਆ।
ਆਮ ਦੇਖਿਆ ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਨੇ, ਲੇਕਿਨ ਬੁਰੀ ਸੰਗਤ 'ਚ ਪੈਂਦੇ ਨੇ, ਕੰਮ ਨਹੀਂ ਕਰਦੇ ਵੀ ਇਹ ਕੰਮ ਛੋਟਾ ਹੈਗਾ, ਅਸੀਂ ਨਹੀਂ ਕਰਨਾ, ਵੱਡਾ ਕੰਮ ਮਿਲਣਾ ਚਾਹੀਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਗੱਲ ਤੁਹਾਡੀ ਵਧੀਆ ਜੀ, ਲੇਕਿਨ ਮੁੰਡਾ ਹੌਸਲਾ ਨਹੀਂ ਛੱਡਦਾ ਜੀ ਆਪਣਾ ਜੀ, ਵਧੀਆ ਕੰਮ ਕਰਦਾ, ਮਿਹਨਤ ਕਰਦਾ ਜੀ, ਆਪਣੀ ਮਿਹਨਤ ਨਾਲ ਕਮਾਇਆ ਕਰਦਾ ਜੀ। ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਵਾਕਿਆ ਮੈਂ ਕੰਮ ਕਰਦਾ ਪਿਆ।
ਜਿਹੜੇ ਨਸ਼ਿਆਂ ਵਿੱਚ ਪੈ ਜਾਂਦੇ ਨੇ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਮੁੰਡੇ ਨੂੰ ਦੇਖੋ, ਮੁੰਡਾ ਵੀ ਕਿੱਦਾਂ ਮਿਹਨਤ ਕਰ ਰਿਹਾ, ਤੁਸੀਂ ਵੀ ਇੱਦਾਂ ਮਿਹਨਤ ਕਰੋ।
ਅਮਨ ਜੀ, ਇਹ ਜਿਹੜੇ ਤੁਹਾਡੇ ਹਾਲਾਤ ਹੈ, ਕਿਸ ਤਰ੍ਹਾਂ ਬਣੇ ਹੈਗੇ?
ਸਰ, ਇਹ ਮੇਰਾ ਬਚਪਨ 'ਚ ਹੀ ਐਕਸੀਡੈਂਟ ਹੋਇਆ ਸੀ ਜੀ। ਇਹ 10 ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। 20 ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਨੂੰ।
ਤੇ ਮੈਂ 6-7 ਮਹੀਨੇ ਮੰਜੇ 'ਤੇ ਵੀ ਰਿਹਾ, ਹਾਲਾਤ ਚੰਗੇ ਨਹੀਂ ਸੀ ਤੇ ਪਲੱਸ 2 ਵੀ ਕੀਤੀ ਹੈ ਤੇ ਕੰਮ ਕੋਈ ਨਹੀਂ ਮਿਲਿਆ। ਬਥੇਰੇ ਵੀ ਫਾਰਮ ਵੀ ਭਰੇ, ਹੈਂਡੀਕੈਪ ਕਿਤੇ ਵੀ ਨਿਕਲਦੇ ਫਾਰਮ ਵੀ ਭਰੇ ਸਰਕਾਰ ਨੇ, ਪਰ ਨਹੀਂ ਸੁਣੀ। ਚਲੋ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ। ਤੇ ਚਲੋ ਫਿਰ ਮੈਂ ਸੋਚਿਆ ਕਿ ਹੋਰ ਕਿਤੇ ਕੰਮ ਕਰਦਾ। ਮੈਂ ਕਿਤੇ ਹੋਰ ਵੀ ਗਿਆ, ਕਿਤੇ ਕਿਸੇ ਨੇ ਕੰਮ ਨਹੀਂ ਦਿੱਤਾ। ਤੇ ਸਾਡੇ ਅਰਪਣ ਬੱਸ ਜੀ ਹੈ, ਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਤੇ ਮੈਂ ਕਿਹਾ ਜੀ, ਭਾਅ ਜੀ, ਮੈਨੂੰ ਕੰਮ ਚਾਹੀਦਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕੰਡਕਟਰੀ ਕਰ ਸਕਦਾ? ਮੈਂ ਹਾਂਜੀ, ਮੈਂ ਕਰ ਸਕਦਾ। ਤੇ ਮੈਂ ਕੰਡਕਟਰੀ ਕਰਦਾ ਪਿਆ ਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ ਔਰ ਮੈਂ ਮਿਹਨਤ ਕਰਿਆ ਕਰਨਾ, ਮਿਹਨਤ ਦੀ ਖਾਇਆ ਕਰਨਾ ਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰਿਆ ਕਰਨਾ।
ਗੁਜ਼ਾਰਾ ਹੋ ਜਾਂਦਾ ਜਿਸ ਤਰ੍ਹਾਂ ਤੁਸੀਂ
ਸਰ, ਗੁਜ਼ਾਰਾ ਤੇ ਨਹੀਂ ਹੁੰਦਾ, ਪਰ ਚਲੋ ਦਾਲ ਫੁਲਕਾ ਤੇ ਚੱਲਿਆ ਰਹਿੰਦਾ ਜੀ।
ਮੈਂ ਦੇਖਿਆ ਕਿ ਕਈ ਨੌਜਵਾਨ ਪੜ੍ਹੇ ਲਿਖੇ ਹੁੰਦੇ ਨੇ, ਲੇਕਿਨ ਕੰਮ ਨਹੀਂ ਕਰਦੇ, ਬੁਰੀ ਸੰਗਤ 'ਚ ਪੈ ਜਾਂਦੇ।
ਸਰ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਵੀਰ ਵੱਧ ਕਮਾਉਣ, ਪੜ੍ਹੇ ਲਿਖੇ ਹੈ, ਕਮਾਉਣ, ਆਪਣੇ ਮਾਤਾ ਪਿਤਾ ਨੂੰ ਵੀ ਦੇਣ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਤੇ ਘਰ ਕਿਸੇ ਦੇ ਅੱਗੇ ਅਧੀਨ ਨਾ ਹੋਣ ਤੇ ਨਾ ਕਿਸੇ ਕੋਲੋਂ ਮੰਗੇ। ਬਸ ਇਹੀ ਕਹਿਣਾ ਚਾਹੁੰਦਾ ਕਿ ਹਾਂ ਕਿ ਕਮਾਉਣ, ਵੱਧ ਤੋਂ ਵੱਧ ਕਮਾਉਣ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ ਜੀ, ਜਿਸ ਤਰ੍ਹਾਂ ਅਮਨ ਹੋਰੀ ਦੇਖਿਆ ਕਿ ਹੈਂਡੀਕੈਪਡ ਹੈਗੇ ਨੇ, ਲੱਤ ਕੱਟੀ ਗਈ ਦੀ ਇਹਨਾਂ ਦੀ, ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ, ਮੁੰਡਾ ਮਿਹਨਤ ਨਾਲ ਕਮਾਏ ਕਰਦਾ ਜੀ, ਆਪਣੀ ਮਿਹਨਤ ਕਰੇ ਕਰਦਾ ਜੀ, ਆਪਣਾ ਪਰਿਵਾਰ ਪਾਲੇ ਕਰਦਾ ਜੀ। ਸਾਨੂੰ ਬੜਾ ਚੰਗਾ ਜੀ, ਸਾਡੇ ਨਾਲ ਵਧੀਆ ਰਹਿੰਦਾ ਮੁੰਡਾ, ਮਿਹਨਤ ਨਾਲ ਕਮਾਏ ਕਰਦਾ ਜੀ।
ਜਿਸ ਤਰ੍ਹਾਂ ਦੇਖਿਆ ਕਾਫੀ ਔਖਾ ਕੰਮ ਹੁੰਦਾ ਨਾ ਕੰਡਕਟਰੀ ਦਾ, ਇੱਕ ਲੱਤ ਨਹੀਂ ਹੈ।
ਔਖਾ ਤਾਂ ਹੈ ਜੀ ਕੰਮ ਔਖਾ, ਫਿਰ ਵੀ ਆਪਣਾ ਕਰੀ ਜਾਂਦਾ ਜੀ, ਬਹੁਤ ਸਪੋਰਟ ਹੈਗਾ ਵਧੀਆ।
ਆਮ ਦੇਖਿਆ ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਨੇ, ਲੇਕਿਨ ਬੁਰੀ ਸੰਗਤ 'ਚ ਪੈ ਜਾਂਦੇ ਨੇ, ਕੰਮ ਨਹੀਂ ਕਰਦੇ ਵੀ ਇਹ ਕੰਮ ਛੋਟਾ ਹੈਗਾ, ਅਸੀਂ ਨਹੀਂ ਕਰਨਾ, ਵੱਡਾ ਕੰਮ ਮਿਲਣਾ ਚਾਹੀਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਗੱਲ ਤੁਹਾਡੀ ਵਧੀਆ ਜੀ ਵਧੀਆ, ਲੇਕਿਨ ਮੁੰਡਾ ਹੌਸਲਾ ਨਹੀਂ ਛੱਡਦਾ ਜੀ ਆਪਣਾ ਜੀ। ਵਧੀਆ ਕੰਮ ਕਰਦਾ, ਮਿਹਨਤ ਕਰਦਾ ਜੀ, ਆਪਣੀ ਮਿਹਨਤ ਨਾਲ ਕਮਾਇਆ ਕਰਦਾ ਜੀ। ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਵਾਕਈ ਮੈਂ ਕੰਮ ਕਰਦਾ ਪਿਆ।
ਜਿਹੜੇ ਨਸ਼ਿਆਂ ਵਿੱਚ ਪੈ ਜਾਂਦੇ ਨੇ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਮੁੰਡੇ ਨੂੰ ਦੇਖੋ, ਮੁੰਡਾ ਵੀ ਕਿੱਦਾਂ ਮਿਹਨਤ ਕਰ ਰਿਹਾ, ਤੁਸੀਂ ਵੀ ਇੱਦਾਂ ਮਿਹਨਤ ਕਰੋ।